ਪਹਿਲਾਂ ਬਹੁਤ ਸਾਲ ਸੰਗਰਾਂਦ ਦਾ ਦੀਵਾਨ ਲੱਗਦਾ ਹੁੰਦਾ ਸੀ, ਫਿਰ ਅਸੀਂ ਸੰਗਰਾਂਦ ਛੱਡ ਦਿੱਤੀ। ਅਕਾਲ ਤਖਤ ਸਾਹਿਬ ਦੀ ਮਰਿਆਦਾ 'ਚ ਲਿਖਿਆ ਹੈ, ਥਿੱਤ ਵਾਰ ਦਾ ਭਰਮ ਨਹੀਂ ਕਰਨਾ। ਕੋਈ ਥਿੱਤ ਹੋਵੇ, ਵਾਰ ਹੋਵੇ, ਉਹਦਾ ਭਰਮ ਨਹੀਂ ਹੁੰਦਾ। ਇਹਦੇ ਨਾਲ ਖੁੱਲ੍ਹ ਮਿਲ ਜਾਂਦੀ ਹੈ ਸਮਾਜ ਨੂੰ। ਜਦੋਂ ਇਹ ਹੋ ਜਾਂਦਾ ਵੀ ਸੰਗਰਾਂਦ ਹੈ ਤੇ ਅੱਜ ਕੋਈ ਖਾਸ ਦਿਨ ਹੈ, ਫਿਰ ਕਈ ਲੋਕੀ ਖਾਸ ਦਿਨ ਜਾਂਦੇ ਐ, ਉਦਾਂ ਜਾਣਾ ਹੀ ਛੱਡ ਦਿੰਦੇ ਐ। ਹੁਣ ਬਹੁਤੇ ਲੋਕ ਮਹੀਨੇ ਵਿੱਚ ਇੱਕ ਦਿਨ ਜਾਣਗੇ, ਬਾਕੀ ਦਿਨਾਂ ਵਿੱਚ ਨਹੀਂ ਜਾਂਦੇ। ਕਈ ਲੋਕਾਂ ਨੂੰ ਜਦੋਂ ਖੁੱਲ੍ਹ ਦੇ ਦਿੰਦੇ ਆ, ਫਿਰ ਇਦਾਂ ਹੋ ਜਾਂਦਾ ਵੀ ਇੱਕ ਦਿਨ ਮਹੀਨੇ ਵਿੱਚ ਗੁਰਦੁਆਰੇ ਜਾਓ, ਸੰਗਰਾਂਦ ਹੈ, ਅੱਜ ਨਵਾਂ ਮਹੀਨਾ ਚੜ੍ਹਿਆ, ਅੱਜ ਵਾਲੇ ਦਿਨ ਮੱਥਾ ਟੇਕ ਆਈਏ, ਫਿਰ ਸਾਰਾ ਮਹੀਨਾ ਸਾਡਾ ਵਧੀਆ ਲੰਘੇਗਾ। ਫਿਰ ਜ਼ਿਆਦਾਤਰ ਤੁਸੀਂ ਵੇਖੋਗੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸੰਗਰਾਂਦ ਵਾਲੇ ਦਿਨ ਰਸ਼ ਬਹੁਤ ਹੁੰਦਾ, ਅੱਗੇ ਪਿੱਛੇ ਨਹੀਂ ਲੋਕ ਆਉਂਦੇ। ਇੱਕ ਦਿਨ ਜਾਂਦੇ ਐ, ਸਾਰੇ ਦਿਨਾਂ 'ਚ ਨਹੀਂ ਜਾਂਦੇ। ਅੱਜ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਐ, ਜਿੰਨੇ ਪਿੰਡਾਂ 'ਚ ਗੁਰਦੁਆਰੇ ਐ, ਸਾਰਿਆਂ ਵਿੱਚ ਵੇਖਿਓ ਕਿ ਅੱਜ ਵਾਲੇ ਦਿਨ ਰਸ਼ ਬਹੁਤ ਹੁੰਦਾ ਗੁਰਦੁਆਰਿਆਂ 'ਚ, ਪਰ ਅਗਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ, ਕੱਲ੍ਹ ਨੂੰ ਵੇਖਿਓ, ਪਰਸੋਂ ਵੇਖਿਓ, ਸੰਗਤ ਹਰ ਰੋਜ਼ ਨਹੀਂ ਜਾਂਦੀ। ਦਿਮਾਗ ਵਿੱਚ ਇਹ ਚੀਜ਼ਾਂ ਸਾਡੇ ਫਿਰ ਫਿੱਟ ਹੋ ਜਾਂਦੀਆਂ। ਤਾਂ ਕਰਕੇ ਆਪਾਂ ਕਹਿੰਦੇ ਆ ਕਿ ਸੰਗਤ ਵਿੱਚ ਰੋਜ਼ ਹਾਜ਼ਰੀ ਭਰਦੇ ਰਹੋ, ਆਪਣੇ ਆਪ ਨੂੰ ਕਾਇਮ ਰੱਖੋ, ਰੋਜ਼ ਗੁਰਬਾਣੀ ਪੜ੍ਹੋ, ਰੋਜ਼ ਗੁਰਦੁਆਰੇ ਜਾਣਾ, ਰੋਜ਼ ਜਾਓ, ਰੋਜ਼ ਨਿਤਨੇਮ ਕਰੋ, ਰੋਜ਼ ਸਹਿਜ ਪਾਠ ਕਰਦੇ ਰਹੋ, ਗੁਰਬਾਣੀ ਨਾਲ ਜੁੜੇ ਰਹੋ, ਜੁੜੇ ਰਹੋ, ਜੁੜੇ ਰਹੋ। ਮਹੀਨੇ 'ਚ ਇੱਕ ਦਿਨ ਨਹੀਂ ਜੁੜਨਾ, ਰੋਜ਼ ਜੁੜਨਾ। ਜਿੱਦਾਂ ਮੈਂ ਇੱਕ ਵਾਰ ਕਿਹਾ ਸੀ ਕਿ ਅੰਮ੍ਰਿਤ ਵੇਲਾ ਸਿਰਫ ਸਵੇਰ ਨੂੰ ਨਾ ਬਣਾਓ, ਚਾਹ ਪੀਓ ਚਾਹ ਵੇਲਾ, ਰੋਟੀ ਖਾਓ ਰੋਟੀ ਵੇਲਾ, ਪੜ੍ਹਾਈ ਕਰੋ ਪੜ੍ਹਾਈ ਵੇਲਾ, ਅੰਮ੍ਰਿਤ ਪੀਓ ਅੰਮ੍ਰਿਤ ਵੇਲਾ। ਤੇ ਮੈਂ ਕਿਹਾ ਸੀ ਦਿਨ 'ਚ ਕਈ ਕਈ ਵਾਰੀ ਅੰਮ੍ਰਿਤ ਵੇਲਾ ਬਣਾਓ, ਦਿਨ 'ਚ ਦਸ ਵਾਰੀ ਤੁਸੀਂ ਚੌਂਕੜਾ ਮਾਰ ਕੇ ਬੈਠੋ, ਸੁਣੋ, ਸਮਝੋ, ਵਿਚਾਰੋ, ਤੁਹਾਡਾ ਦਿਨ 'ਚ ਕਈ ਵਾਰੀ ਅੰਮ੍ਰਿਤ ਵੇਲਾ ਬਣਦਾ। ਜਦੋਂ ਅੰਮ੍ਰਿਤ ਪੀ ਰਹੇ ਹੋ, ਗਿਆਨ ਛਕ ਰਹੇ ਹੁੰਨੇ ਹੋ, ਤੁਹਾਡਾ ਅੰਮ੍ਰਿਤ ਵੇਲਾ ਹੁੰਦਾ ਹੈ। ਸਮਝਿਆ ਨਹੀਂ, ਉਲਟ ਅਰਥ ਕੀਤਾ, ਲੋਕੀ ਕਹਿਣ ਇਹ ਤੇ ਅੰਮ੍ਰਿਤ ਵੇਲੇ ਦੇ ਵਿਰੁੱਧ ਬੋਲਦੇ ਨੇ। ਮੈਂ ਕਹਿ ਰਿਹਾ ਸਾਰੇ ਵੇਲੇ ਨੂੰ ਅੰਮ੍ਰਿਤ ਵੇਲਾ ਬਣਾਓ। ਹੁਣ ਕੋਈ ਬੰਦਾ ਕਵੇ ਸੰਗਰਾਂਦ ਦੇ ਵਿਰੁੱਧ ਬੋਲਦੇ ਨੇ, ਮੈਂ ਕਹਿੰਦਾ ਰੋਜ਼ ਗੁਰਦੁਆਰੇ ਜਾਓ, ਰੋਜ਼ ਕਿਉਂ ਨਹੀਂ ਜੁੜਦੇ, ਇੱਕ ਦਿਨ ਹੀ ਕਿਉਂ ਜਾਣਾ? ਤੁਸੀਂ ਸੰਗਰਾਂਦ ਨੂੰ ਐਡਾ ਵੱਡਾ ਕਰ ਦਿੱਤਾ, ਲੋਕ ਸੰਗਰਾਂਦ ਤੇ ਜਾਣ ਲੱਗ ਪਏ ਐ, ਬਾਕੀ ਦੇ ਸਾਰੇ ਦਿਨ ਜਾਣਾ ਛੱਡਤਾ। ਫਾਇਦਾ ਹੋਇਆ ਕਿ ਨੁਕਸਾਨ ਹੋਇਆ? ਬੋਲੋ।
ਨੁਕਸਾਨ ਹੋਇਆ। ਤੁਸੀਂ ਅੰਮ੍ਰਿਤ ਵੇਲੇ ਨੂੰ ਐਡਾ ਵੱਡਾ ਕਰਤਾ, ਸਵੇਰੇ ਲੋਕੀ ਪਾਠ ਕਰ ਲੈਂਦੇ, ਸਾਰਾ ਦਿਨ ਠੱਗੀਆਂ, ਸਾਰਾ ਦਿਨ ਬੇਈਮਾਨੀਆਂ, ਸਾਰਾ ਦਿਨ ਗਲਤ ਕਰ ਲਿਆ। ਉਹ ਇੱਕ ਟਾਈਮ ਨੂੰ ਮੰਨਦੇ ਵੀ ਸਵੇਰੇ ਸਵੇਰੇ ਝੂਠ ਨਾ ਬੋਲੋ। ਸਵੇਰੇ ਸਵੇਰੇ ਕੀ ਕਹਿਣਗੇ? ਉਹ ਸੁੱਚੇ ਮੂੰਹ ਝੂਠ ਨਹੀਂ ਬੋਲੀਦਾ, ਸਵੇਰੇ ਸਵੇਰੇ ਤੇ ਸੱਚ ਬੋਲੋ। ਮਤਲਬ ਸਾਰਾ ਦਿਨ ਜੋ ਮਰਜ਼ੀ ਕਰੋ, ਸਵੇਰੇ ਸਵੇਰੇ ਝੂਠ ਬੋਲੋ। ਇਹਦਾ ਰਿਜ਼ਲਟ ਕੀ ਨਿਕਲਿਆ? ਅਸੀਂ ਜੁੜੇ ਕਿ ਟੁੱਟੇ? ਟੁੱਟੇ। ਅਸੀਂ ਸਦਾ ਹੀ ਸੱਚ ਬੋਲਣਾ ਹੈ, ਸਾਡਾ ਸਦਾ ਹੀ ਅੰਮ੍ਰਿਤ ਵੇਲਾ ਹੈ, ਸਾਡੀ ਸਦਾ ਹੀ ਸੰਗਰਾਂਦ ਹੈ। ਅਸੀਂ ਇੱਕ ਦਿਨ ਕਿਉਂ? ਠੀਕ ਹੈ, ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਗਿਆ ਹੋਣਾ ਹੈ, ਇਹ ਗੱਲ ਠੀਕ ਹੈ। ਇੱਕ ਰਾਸ ਤੋਂ ਦੂਜੀ ਰਾਸ ਵਿੱਚ ਗਿਆ, ਕ੍ਰਾਂਤੀ ਆਈ, ਉਹਨੂੰ ਸੰਕ੍ਰਾਂਤੀ ਕਹਿੰਦੇ ਐ। ਸੂਰਜ ਦੀਆਂ ਰਾਸਾਂ ਨੇ, ਉਹ ਇੱਕ ਰਾਸ ਤੋਂ ਜਦੋਂ ਦੂਸਰੀ ਰਾਸ ਵਿੱਚ ਜਾਂਦਾ ਹੈ, ਐਦਾਂ ਕਹਿ ਲਓ ਰਾਹ ਬਣੇ ਨੇ, ਇੱਕ ਰਾਹ ਤੋਂ ਦੂਜੇ ਰਾਹ 'ਚ ਜਾਂਦਾ ਹੈ, ਇੱਕ ਸਟੈਪ ਤੋਂ ਦੂਜੇ ਸਟੈਪ ਤੇ ਜਾਂਦਾ, ਇੱਕ ਪੌੜੀ ਤੋਂ ਦੂਜੀ ਪੌੜੀ ਤੇ ਜਾਂਦਾ, ਉਹਨੂੰ ਕਹਿ ਦਿੰਦੇ ਨੇ ਸੰਕ੍ਰਾਂਤੀ ਆ ਗਈ। ਪਰ ਸਾਡੀ ਜ਼ਿੰਦਗੀ 'ਚ ਤੇ ਰੋਜ਼ ਸੰਕ੍ਰਾਂਤੀ ਹੋਵੇ, ਨਵਾਂ ਆਵੇ ਨਵਾਂ ਆਵੇ, ਰੋਜ਼ ਕ੍ਰਾਂਤੀ ਆਵੇ, ਰੋਜ਼ ਕ੍ਰਾਂਤੀ ਆਵੇ। ਸੂਰਜ ਦੀ ਸੰਕ੍ਰਾਂਤੀ ਨਾਲ ਸਾਡੀ ਸੰਕ੍ਰਾਂਤੀ ਦਾ ਕੀ ਸੰਬੰਧ ਹੈ ਦੱਸੋ? ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਗਿਆ, ਸਾਡਾ ਉਹਦੇ ਨਾਲ ਕੀ ਸੰਬੰਧ ਹੈ? ਸਾਡਾ ਸੰਬੰਧ ਹੈ ਮੇਰੀ ਜ਼ਿੰਦਗੀ ਵਿੱਚ ਚੇਂਜ ਕੀ ਆਇਆ। ਮੇਰੇ ਲਈ ਤੇ ਜਿੱਦਣ ਮੇਰੀ ਜ਼ਿੰਦਗੀ 'ਚ ਕ੍ਰਾਂਤੀ ਆਵੇ ਉਦਣ ਸੰਕ੍ਰਾਂਤੀ ਹੈ। ਮੇਰੀ ਜ਼ਿੰਦਗੀ 'ਚ ਜਿਸ ਦਿਨ ਚੇਂਜ ਆਵੇ ਉਦਣ ਮੇਰੇ ਲਈ ਚੇਂਜ ਹੈ। ਤੇ ਸਾਡੀ ਲਾਈਫ ਦੇ ਵਿੱਚ ਤੇ ਰੋਜ਼ ਹੀ ਸੰਕ੍ਰਾਂਤ ਹੈ। ਸੰਕ੍ਰਾਂਤ ਤੋਂ ਵਿਗੜ ਕੇ ਸ਼ਬਦ ਬਣ ਗਿਆ ਸੰਗਰਾਂਦ। ਸੰਗਰਾਂਦ ਨਹੀਂ, ਸੰਕ੍ਰਾਂਤ, ਸੰਕ੍ਰਾਂਤੀ। ਵਿਗੜ ਵਿਗੜ ਕੇ ਸ਼ਬਦ ਚੇਂਜ ਹੋ ਜਾਂਦੇ ਨੇ। ਇਸੇ ਤਰ੍ਹਾਂ ਸਾਡੀ ਲਾਈਫ ਦੇ ਵਿੱਚ ਰੋਜ਼ ਹੀ ਚੇਂਜ ਹੋਵੇ, ਆਪਣੇ ਆਪ ਨੂੰ ਨਵਾਂ ਕਰੀਏ। ਅੰਮ੍ਰਿਤ ਵੇਲਾ ਦਿਨ 'ਚ ਕਈ ਕਈ ਵਾਰੀ ਹੋਵੇ, ਤੁਸੀਂ ਜਦੋਂ ਜੀ ਕਰੇ ਤੁਸੀਂ ਅੰਮ੍ਰਿਤ ਪੀਓ। ਤੁਹਾਡਾ ਜਦੋਂ ਸਹਿ ਦੁਪਹਿਰ ਨੂੰ ਟਾਈਮ ਹੋਵੇ, ਸ਼ਬਦ ਗੁਰਬਾਣੀ ਦੇ ਪੜ੍ਹਨ ਲੱਗ ਜਾਓ, ਗੁਰਬਾਣੀ ਦੇ ਸ਼ਬਦ ਸੁਣਨ ਲੱਗ ਜਾਓ। ਗੱਡੀ ਦੇ ਵਿੱਚ ਤੁਸੀਂ ਜਾ ਰਹੇ ਹੋ, ਗੱਡੀ ਕੋਈ ਹੋਰ ਚਲਾ ਰਿਹਾ, ਤੁਸੀਂ ਅੱਖਾਂ ਬੰਦ ਕਰਕੇ ਇੱਕ ਸ਼ਬਦ ਸੁਣ ਲਓ। ਦਸ ਮਿੰਟ ਪੰਦਰਾਂ ਮਿੰਟ ਵਿੱਚ ਵਿੱਚ ਸ਼ਬਦ ਸੁਣ ਲਓ। ਜਿੰਨੀ ਵਾਰੀ ਚਾਹੋ ਉਨੀ ਵਾਰੀ ਦਿਨ ਵਿੱਚ ਅੰਮ੍ਰਿਤ ਵੇਲਾ ਬਣਾ ਲਓ। ਸਿਰਫ ਤਿੰਨ ਤੋਂ ਛੇ ਅੰਮ੍ਰਿਤ ਵੇਲਾ ਨਹੀਂ, ਅੰਮ੍ਰਿਤ ਵੇਲਾ ਤੇ ਦਿਨ 'ਚ ਕਈ ਵਾਰੀ ਬਣਾਉਣਾ ਚਾਹੀਦਾ। ਹਾਂ, ਉਹ ਪੌ ਫਟਾਲਾ ਜ਼ਰੂਰ ਹੈ, ਸਵੇਰ ਹੈ, ਪੌ ਫਟਾਲਾ ਹੈ, ਉਹਨੂੰ ਅੰਮ੍ਰਿਤ ਵੇਲਾ ਤੇ ਅਸੀਂ ਬਣਾਉਣਾ। ਕਈ ਲੋਕੀ ਅੰਮ੍ਰਿਤ ਵੇਲੇ ਨੂੰ ਵੀ ਜ਼ਹਿਰ ਵੇਲਾ ਹੀ ਬਣਾ ਲੈਂਦੇ ਨੇ, ਸਵੇਰੇ ਸਵੇਰੇ ਵੀ ਉਹਨਾਂ ਨੇ ਗਾਲਾਂ ਹੀ ਕੱਢਣੀਆਂ ਹੁੰਦੀਆਂ। ਕਈ ਲੋਕ ਸਵੇਰੇ ਚਾਰ ਵਜੇ ਗਾਲਾਂ ਕੱਢ ਰਹੇ ਹੁੰਦੇ ਨੇ ਉੱਠ ਕੇ, ਪੰਜ ਵਜੇ ਗਾਲਾਂ ਕੱਢਦੇ ਨੇ, ਉਹਦੇ ਲਈ ਕਾਹਦਾ ਅੰਮ੍ਰਿਤ ਵੇਲਾ? ਉਹਨੇ ਤੇ ਜ਼ਹਿਰ ਬਣਾਈ ਹੋਈ ਹੈ, ਗੁੱਸਾ ਹੈ। ਇਸ ਕਰਕੇ ਅੰਮ੍ਰਿਤ ਵੇਲਾ ਤੇ ਅਸੀਂ ਬਣਾਉਣਾ ਹੁੰਦਾ ਆਪਣੀ ਹਿੰਮਤ ਨਾਲ, ਆਪਣੀ ਮਿਹਨਤ ਨਾਲ।
ਤਾਂ ਕਰਕੇ ਮੇਰੀ ਇਹ ਅਰਜ਼ ਹੈ ਕਿ ਹਰ ਵੇਲੇ, ਹਰ ਸਮੇਂ, ਤੇ ਜਦੋਂ ਪੁਰਾਣੇ ਵੇਲਿਆਂ ਦੇ ਵਿੱਚ ਇਦਾਂ ਹੋ ਰਿਹਾ ਸੀ ਕਿ ਲੋਕ ਨਹਾਉਣ ਜਾਂਦੇ ਐ, ਇਸ਼ਨਾਨ ਕਰਨ ਜਾਂਦੇ ਐ, ਕੋਈ ਮੱਸਿਆ ਨਹਾਉਣ ਜਾਵੇ। ਅੱਜ ਵਾਲਾ ਦਿਨ ਹੁੰਦਾ ਸੀ ਮਾਘੀ ਦਾ ਮੇਲਾ, ਮਾਘੀ ਦਾ ਇਸ਼ਨਾਨ। ਹਿੰਦੂ ਧਰਮ ਦੇ ਵਿੱਚ ਮਾਘੀ ਦਾ ਇਸ਼ਨਾਨ ਬਹੁਤ ਮਸ਼ਹੂਰ ਸੀ। ਮਾਘੀ ਦਾ ਜਿਹੜਾ ਇਸ਼ਨਾਨ ਸੀ ਇਹ ਬਹੁਤ ਮਸ਼ਹੂਰ ਸੀ। ਤੇ ਸਾਡੇ ਵਾਲਿਆਂ ਨੇ ਉਹਦੀ ਕਾਪੀ ਕਰਦਿਆਂ ਕਰਦਿਆਂ ਸਾਡੇ ਵੀ ਮਾਘੀ ਵਾਲਾ ਇਸ਼ਨਾਨ ਆ ਗਿਆ। ਪਰ ਗੁਰੂ ਸਾਹਿਬ ਨੇ ਪਤਾ ਕੀ ਕਿਹਾ ਸੀ? ਗੁਰੂ ਸਾਹਿਬ ਕਹਿੰਦੇ ਸਿੱਖ ਹੈ ਜਿਹੜਾ, ਅਕਲ ਵਾਲੇ ਨੇ ਜਿਹੜੇ, ਉਹ ਇਸ਼ਨਾਨ ਕਰੋ ਜਦੋਂ ਤੁਸੀਂ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਅੱਜ ਵਾਲੇ ਦਿਨ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ। ਕਹਿੰਦੇ ਲੋਕੀ ਨਹਾਉਣ ਜਾਂਦੇ ਐ, ਫਲਾਣੇ ਥਾਂ ਤੇ ਮਾਘ ਦਾ ਇਸ਼ਨਾਨ ਕਰਨ ਚੱਲਣਾ, ਮਾਘੀ ਨਹਾਉਣ ਚੱਲਿਆ ਮੈਂ। ਹਿੰਦੂ ਧਰਮ ਦੇ ਵਿੱਚ ਬੜਾ ਮਸ਼ਹੂਰ ਸੀ, ਪਰ ਸਾਡੇ ਪਾਤਸ਼ਾਹ ਨੇ ਫਿਰ ਇਹ ਕਿਰਪਾ ਕੀਤੀ, ਉਹ ਕਹਿੰਦੇ ਭਾਈ ਬਾਰਾਂ ਮਾਹਾਂ ਪੜ੍ਹਦੇ ਆ, ਮਾਹ ਕਹਿੰਦੇ ਮਹੀਨੇ ਨੂੰ, ਬਾਰਾਂ ਮਹੀਨੇ ਹੁੰਦੇ ਆ, ਹਰ ਮਹੀਨੇ ਵਿੱਚ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਐਸ ਮਹੀਨੇ ਇੱਥੇ ਨਹਾਓ, ਐਸ ਮਹੀਨੇ ਇੱਥੇ ਜਾਓ। ਗੁਰੂ ਸਾਹਿਬ ਕਹਿੰਦੇ ਨਹੀਂ, ਇਦਾਂ ਨਹੀਂ ਕਰਨਾ। ਮਾਘ ਮੱਜਨ ਸੰਗ ਸਾਧੂਆਂ, ਤੇਰਾ ਮੱਜਨ ਇਸ਼ਨਾਨ ਹੋਏਗਾ ਜੇ ਤੂੰ ਸਾਦੇ ਲੋਕਾਂ ਦੀ ਸੰਗਤ ਕਰੇ, ਚੰਗੇ ਲੋਕਾਂ ਦੀ ਸੰਗਤ ਕਰੇ। ਜਦੋਂ ਤੂੰ ਚੰਗੇ ਲੋਕਾਂ ਦੀ ਸੰਗਤ ਕਰਕੇ ਚੰਗਾ ਬਣਦਾ, ਉਦੋਂ ਤੇਰਾ ਇਸ਼ਨਾਨ ਹੁੰਦਾ। ਕਰ ਲੈ, ਪਰ ਤੈਨੂੰ ਏਦਾਂ ਨਹੀਂ ਵੀ ਫਲਾਣੇ ਥਾਂ ਤੇ ਨਹਾ ਕੇ ਆਵਾਂ, ਫਲਾਣੇ ਥਾਂ ਤੇ ਇਸ਼ਨਾਨ ਕਰਕੇ ਆਵਾਂ। ਜਦੋਂ ਤੂੰ ਗੁਰਮੁਖਾਂ ਦੀ, ਚੰਗਿਆਂ ਦੀ, ਸੁਧਰਿਆਂ ਦੀ, ਸਾਧਿਆਂ ਦੀ ਸੰਗਤ ਕਰਦਾ ਹੈ ਤੇ ਉਸ ਵੇਲੇ ਤੇਰਾ ਇਸ਼ਨਾਨ ਹੁੰਦਾ ਹੈ। ਅਕਲ ਵਾਲਿਆਂ ਕੋਲ ਬਹਿ ਕੇ ਅਕਲ ਸਿੱਖਦਾ ਤੇ ਇਸ਼ਨਾਨ ਮਨ ਦਾ ਹੁੰਦਾ। ਫਿਰ ਮਨ ਦੀ ਮੈਲ ਲਾਹੁਣੀ ਹੈ ਨਾ, ਸਰੀਰ ਤੋਂ ਮੈਲ ਨਹੀਂ, ਮਨ ਦੀ ਲਾਹੁਣੀ ਹੈ। ਮੈਂ ਫੇਰ ਅਰਜ਼ ਕਰਦਾ, ਸ਼ਾਂਤੀ ਮਨ ਨੂੰ ਚਾਹੀਦੀ ਹੈ ਕਿ ਤਨ ਨੂੰ? ਮਨ ਨੂੰ। ਤਨ ਤੰਦਰੁਸਤ ਹੋਵੇ, ਮਨ ਵੀ ਤੰਦਰੁਸਤ ਹੋਣ ਲੱਗ ਜਾਂਦਾ। ਫਿਰ ਮਨ ਸ਼ਾਂਤ ਹੋਵੇ, ਤਨ ਵੀ ਸ਼ਾਂਤ ਹੋਣ ਲੱਗ ਜਾਂਦਾ, ਸੌਖਾ ਹੋ ਜਾਂਦਾ। ਹੁਣ ਅਸੀਂ ਮਨ ਦਾ ਇਸ਼ਨਾਨ ਕਰਾਉਣਾ ਹੈ ਤੇ ਗੁਰੂ ਪਾਤਸ਼ਾਹ ਕਹਿੰਦੇ ਐ, ਜਦੋਂ ਤੁਸੀਂ ਸੰਗਤ ਕਰਦੇ ਐ, ਸੁਣਦੇ ਐ, ਸਮਝਦੇ ਐ, ਵਿਚਾਰਦੇ ਐ, ਉਸ ਵੇਲੇ ਤੁਸੀਂ ਮਨ ਦੀ ਮੈਲ ਲਹਿੰਦੀ ਐ। ਇਹ ਇਸ਼ਨਾਨ ਕਰਿਆ ਕਰੋ, ਮਨ ਦੀ ਮੈਲ ਲਾਹਿਆ ਕਰੋ। ਮਨ ਦੀ ਮੈਲ ਲਾਹੁਣਾ ਅਸਲ ਇਸ਼ਨਾਨ ਹੈ, ਮੈਲ ਲਾਹੁਣੀ।